ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗੰਜੀ ਗੁਲਾਬ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਨਮਤਾ ਇਹ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ, ਜਾਨਵਰ ਚੰਗੀ ਗਿਣਤੀ ਦੇ ਵਿੱਚ ਔਰ ਫੁੱਲ ਬਰੀਡਿੰਗ ਦੇ ਉੱਤੇ ਬਾਈ ਹੁਣਾਂ ਦਾ ਫੋਕਸ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਤਰੱਕੀ ਆ ਜਿਹੜੀ ਉਹ ਤੁਹਾਡੇ ਰੂਬਰੂ ਕਰਾਂਗੇ। ਅੱਜ ਜਾਨਵਰ ਇੱਕ ਮੈਂ ਵਿਕਾਊ ਵਿਖਾਉਣੀ ਆ ਬਾਈ ਹੁਣਾਂ ਦੀ ਜਿਹੜੀ ਲਾਈ ਆ ਮਿੱਤਰੋ, ਤੇ ਉਹਨਾਂ ਦੇ ਨਾਲ ਨਾਲ ਬਾਈ ਹੁਣਾਂ ਦੇ ਕੋਲੇ ਪ੍ਰੋਪਰ ਜਿਹੜੀ ਘਰੇ ਬਰੀਡ ਤਿਆਰ ਕੀਤੀ ਆ, ਉਹਨਾਂ ਜਾਨਵਰਾਂ ਦੇ ਬਾਰੇ ਵੀ ਆਪਾਂ ਚਾਨਣਾ ਪਾਉਣਾ ਵਾ ਮਿੱਤਰੋ। ਆਓ ਗੱਲਬਾਤ ਕਰਦੇ ਹਾਂ, ਸਾਰੀ ਜਾਣਕਾਰੀ ਲੈਂਦੇ ਹਾਂ, ਬਾਈ ਦੇ ਨਾਲ ਮੁਲਾਕਾਤ ਕਰਦੇ ਹਾਂ, ਮਿਲਦੇ ਹਾਂ ਵੀਰ ਨੂੰ, ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ, ਸਾਰੇ ਵਧੀਆ ਠੀਕ।
ਸਿਹਤਾਂ ਦੇ ਪਰਿਵਾਰ? ਅੱਛਾ, ਨਾਮ ਇੱਕ ਵਾਰੀ ਸਾਂਝਾ ਕਰ ਦਈਏ ਵੀਰੇ।
ਮੇਰਾ ਨਾਂ ਗੁਰਮੇਲ ਸਿੰਘ, ਪਿੰਡ ਗੰਜੀ ਗੁਲਾਬ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਜੀ ਜੀ, ਠੀਕ ਆ। ਇਹ ਨੇੜੇ ਕਿਹੜੇ ਪਿੰਡ ਆ ਕੇ ਮਸ਼ਹੂਰ ਜੇ?
ਨੇੜੇ ਪਿੰਡ ਆਪਣੇ ਇੱਧਰ ਸਮਾਧ ਭਾਈ ਆ ਗਿਆ, ਇੱਧਰ ਥਰਾਜ ਆ ਗਿਆ।
ਜੀ, ਠੀਕ ਆ। ਸਮਾਧ ਭਾਈ ਤੋਂ ਕਿੰਨੀ ਵਾਟ ਪੈ ਗਿਆ ਵੀਰੇ?
ਇਹ ਵੱਡੇ ਪਿੰਡ ਪੰਜ ਪੰਜ ਕਿਲੋਮੀਟਰ ਹੀ ਹੈ ਦੋਨੇ ਪਿੰਡ।
ਪੰਜ ਪੰਜ ਕਿਲੋਮੀਟਰ ਆ। ਅੱਛਾ, ਜਾਨਵਰ ਵੇ ਮੱਝ ਤਾਂ ਇੱਕ ਹੀ ਵੇਚਣੀ ਆਪਾਂ ਹਨਾ।
ਹਾਂ,
ਪਹਿਲਾਂ ਆਪਾਂ ਸ਼ੌਂਕੀ ਆ ਜਾਨਵਰਾਂ ਬਾਰੇ ਜਾਣ ਲਈ, ਮੱਝ ਬਾਰੇ ਦੱਸ ਦਈਏ ਕੀ ਡਿਟੇਲ ਆ ਵੀਰੇ ਇਹਦੀ।
ਮੱਝ ਇਹ ਛੇ ਦੰਦ ਝੋਟੀ ਆ, ਦੂਜਾ ਸੂਆ, ਬੀ ਵਨ ਤਿੰਨ ਸੌ ਤੀਹ ਦੀ ਆਪ ਆ ਇਹ, ਤਿੰਨ ਸੌ ਤੀਹ ਹਿਸਾਰ ਐਚ ਐਲ ਡੀ ਵੀ ਦੇ ਸੀਮਨ ਦੀ।
ਛੇ ਦੰਦ, ਦੂਜਾ ਸੂਆ, ਬੀ ਵਨ ਤਿੰਨ ਸੌ ਤੀਹ ਦੀ। ਠੀਕ ਆ, ਠੀਕ ਹੈ ਵੀਰੇ।
ਇਹਦੀ ਮਾਂ ਸੀ ਜਿਹੜੀ ਉਹ ਸੈਗ ਦੇ ਸੀਮਨ ਐਸ ਐਮ ਦੋ ਸੌ ਤੇਈ ਦੀ ਸੀਗੀ।
ਜੀ ਜੀ ਜੀ
ਇਹਦੇ ਮਗਰ ਆ ਜਿਹੜਾ ਕੱਟਾ ਇਹ ਬਲੀ ਬੱਧਨੀ ਵਾਲੇ ਦਾ।
ਜੀ। ਕਿੰਨੇ ਦਿਨ ਹੋ ਗਏ ਬ੍ਰਦਰ ਸੂਈ ਨੂੰ ਅਜੇ ਨੂੰ?
ਇਹ ਸਤਾਈ ਤਰੀਕ ਵਾਲੀ ਰਾਤ ਨੂੰ ਸੂਈ ਸੀਗੀ।
ਸਤਾਈ ਤਰੀਕ ਵਾਲੀ ਰਾਤ ਨੂੰ। ਠੀਕ ਹੈ ਵੀਰੇ।
ਅੱਜ ਵੇਖ ਲਓ ਹੁਣ ਤਿੰਨ ਛੇ ਸੱਤ ਦਿਨ।
ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ ਹੁਣ?
ਦੁੱਧ ਦਾ ਨੌ ਕੁ ਕਿੱਲੋ ਹੁਣ ਇਸ ਵੇਲੇ ਤਿਆਰ ਹੈ।
ਠੀਕ ਹੈ। ਕੀ ਕਾਰਨ ਬਣ ਗਿਆ ਏਡੀ ਮੈਂ ਹੀ ਪਾਰਟੀ ਬੰਤਰ ਕੇ ਦੁੱਧ ਤੁਸੀਂ ਪਹਿਲਾਂ ਨਹੀਂ ਚੰਗਾ ਵੀ ਦਿੱਤਾ ਨੇ ਹਨਾ?
ਇਹ ਥੋੜ੍ਹਾ ਨਾ ਅਸੀਂ ਉਦੋਂ ਅਸਲ ਚੋਣ ਦਾ ਲਾਲਚ ਜਿਹਾ ਕਰ ਗਏ ਆਪਾਂ, ਜਿਵੇਂ ਮਗਰੋਂ ਨਹੀਂ ਚੂੰਡਦੇ ਜੇ ਹੁੰਦੇ ਗੇ।
ਠੀਕ ਹੈ ਵੀਰੇ। ਹਾਂ ਹਾਂ, ਵੀ ਮਾਰਾ ਟਾਈਮ ਨਹੀਂ ਛੱਡੀ ਨਹੀਂ ਗਈ ਹਨਾ।
ਹਾਂ, ਜੇ ਅਸਲ ਇਹਨੂੰ ਚਾਰ ਮਹੀਨੇ ਮੱਝ ਪਾਲਦੀ ਹੈ ਸਹੀ ਖੁਸ਼ ਹੋ ਕੇ।
ਹਾਂ, ਵੱਡੀ ਮੈਂ ਤਾਂ ਤਿੰਨ ਮਹੀਨੇ ਨੱਬੇ ਦਿਨ ਤਾਂ ਪਚਾਨਵੇਂ ਦਿਨ ਜ਼ਰੂਰੀ ਆ ਹਨਾ।
ਹਾਂ, ਉਹ ਤਾਂ ਫਿਰ ਐਵੇਂ ਥੋੜ੍ਹੇ ਥੋੜ੍ਹੇ ਦੁੱਧ ਦੇ ਗਲ ਜੇ ਲੱਗੀ ਜਾਈਦਾ।
ਹਾਂ, ਵੀ ਚਾਹ ਚੂਹ ਤਾਂ ਸਰਦਾ ਨਹੀਂ ਹੁੰਦਾ ਨਾ ਜਦੋਂ ਆਪਾਂ ਉਦੋਂ ਗੱਲ ਹੋਏ।
ਹੂੰ, ਸਹੀ ਗੱਲ।
ਅੱਛਾ ਵੀਰੇ, ਪਹਿਲਾਂ ਕਿੰਨਾ ਦੁੱਧ ਦਿੰਦੀ ਰਹੀ ਵੀਰੇ?
ਇਹਨੇ ਜਾਣੀ ਜਮਾ ਰੂਟੀਨ 'ਚ ਤਾਂ ਬਾਰਾਂ ਕਿੱਲੋ ਤਾਂ ਜਮਾ ਹੀ ਹੱਸ ਕੇ ਪਾਉਂਦੀ ਰਹੀ ਭਾਂਡੇ 'ਚ ਵੀ, ਜਾਣੀ ਜਿਵੇਂ ਆਪਾਂ ਸਪੈਸ਼ਲ ਜੀ ਸੇਵਾ ਕਰ ਲਈਏ ਤੇਰਾਂ ਕਿੱਲੋ ਵੀ ਦੁੱਧ ਦੇ ਦਿੰਦੀ ਸੀਗੀ।
ਠੀਕ ਹੈ ਵੀਰੇ, ਠੀਕ ਹੈ। ਅੱਛਾ, ਥਣ ਨੂੰ ਕੀ ਚੱਕਰ ਆ ਵੀਰੇ ਤੁਸੀਂ ਆਖਦੇ ਇਹਦੇ?
ਇਹਦੇ ਥਾਂ ਤੇ ਜਿਹੜਾ ਇੱਕ ਤਾਂ ਪਿਛਲਾ ਉਰਲਾ ਕਵੈਣੀ ਵਾਲਾ ਪਾਸੇ ਮਗਰਲਾ, ਉਹਦੇ ਉੱਤੇ ਮਾੜੀ ਜੀ ਬਰੀਕ ਜੀ ਬੁੱਬੀ ਆ।
ਹਾਂਜੀ ਵੀਰੇ, ਠੀਕ। ਉਹ ਚੱਲਦੀ ਹੈ ਵੀਰੇ?
ਉਹ ਜੇ ਨਹੀਂ ਆਪਾਂ ਜਿਹੜਾ ਥੇਲੀ ਚ ਆ ਜਾਂਦੀ ਆ, ਧਾਰ ਧੂਰ ਤਾਂ ਨਹੀਂ ਪੈਂਦੀ ਗੀ ਵੀ, ਉਹ ਕਈ ਵਾਰੀ ਸਿਮ ਆਉਂਦੀ ਆ ਵੀ ਅਗਲਾ, ਹਾਂ ਵੀ ਅਗਲਾ ਆਪ ਕੱਲ੍ਹ ਨੂੰ ਹੁਣ ਆਪਾਂ ਨੂੰ ਪੁੱਛੇ
ਹਾਂ, ਸਿਮ ਦੀ ਆ, ਜਿਵੇਂ ਹੱਥ ਗਿੱਲਾ ਕਰਦੀ ਆ। ਹਾਂ, ਨਹੀਂ ਸਿਆਣੀ ਗੱਲ। ਅੱਛਾ, ਇੱਕ ਗੱਲ ਹੋਰ ਆ ਵੀਰੇ, ਜੇ ਕੋਈ ਹੁਣ ਜਾ ਕੇ ਟਿਕਾ ਕੇ ਸੇਵਾ ਕਰ ਲਵੇ ਇਹਦੀ, ਦੁੱਧ ਤਾਂ ਦੇ ਦੂਗੀ ਫਿਰ ਵੀ ਬਾਰਾਂ ਤੇਰਾਂ ਕਿਲੋ ਕਿ ਨਹੀਂ ਕਰਦੀ?
ਇਹਨੂੰ। ਜੇ ਹੁਣ ਪਿਛਲੇ ਹਿਸਾਬ ਦੇ ਹਿਸਾਬ ਨਾਲ ਤਾਂ ਮੇਰੇ ਹਿਸਾਬ 'ਚ ਪੰਦਰਾਂ ਕਿਲੋ ਦੁੱਧ ਦੇਣਾ ਚਾਹੀਦਾ
ਹੂੰ, ਵਿਰਲਾ ਵਿਰਲਾ ਗੈਪ ਕਿੱਡਾ ਚੰਗਾ ਹੀ
ਐ ਨਾ। ਅਸੀਂ ਤਾਂ ਹੁਣ ਜਿੱਦਣ ਸੂਈ ਆ ਹਜੇ ਦਾਣਾ ਲੇਟੀ ਅੱਜ ਤਲਾ ਕੇ ਲਿਆਏ ਆ, ਅੱਜ ਪਹਿਲੇ ਡੰਗ ਲੇਟੀ ਪਾਉਣੀ ਆ ਇਹਨੂੰ, ਹਜੇ ਕੁਛ ਨਹੀਂ ਕਰਿਆ, ਦੇਣੀ ਥੋੜੇ ਹੋਇਆ।
ਹਜੇ ਸ਼ੁਰੂ ਨਹੀਂ ਕੀਤੀ। ਵੀ ਮੰਨ ਲਓ ਕਹਿਣ ਤੋਂ ਭਾਵੇਂ ਇਕੱਲੇ ਪੱਠਿਆਂ ਦੇ ਨੌ ਕਿਲੋ ਦੁੱਧ ਹੈ, ਫਿਰ ਤਾਂ ਦੇ ਦੂਗੀ ਦੁੱਧ ਤੇਰਾਂ ਬਾਰਾਂ ਤੇਰਾਂ ਕਿਲੋ।
ਹਾਂ, ਦੁੱਧ ਦੇ ਵਿੱਚ ਜਾਣੀ ਪੱਠੇ ਆ ਕੱਲੇ ਪੋਕੇ
ਚੱਲ ਬਾਰਾਂ ਤੇਰਾਂ ਹੀ ਰੱਖ ਲੈ, ਪੰਦਰਾਂ ਨਹੀਂ ਤਾਂ ਹਨਾ ਵੀਰੇ।
ਬਾਰਾਂ ਤਾਂ ਫਿਰ ਪਰ ਜਿੰਦ ਕੋਈ ਰਹੀ ਆ।
ਹੂੰ। ਅੱਛਾ, ਰੇਟ ਵੀਰੇ ਕੀ ਰੱਖਾਂਗੇ ਬਾਈ ਇਹਦਾ?
ਇੱਕ ਨਾ ਸਰਬੇ ਇੱਕ ਇਹਦਾ ਐਤਕੀ ਮੂਹਰਲੇ ਥਣ ਦਾ ਜਿਹੜਾ ਦੋਨੇ ਆ, ਉਹ ਜਾਣੀ ਦੋਨੇ ਆਪਸ ਵਿੱਚ ਪੱਚੀ ਪੈਸੇ ਦਾ ਦੁੱਧ ਜਾਣੀ ਘੱਟ ਹੈ।
ਹਾਂਜੀ, ਵੀ ਮੰਨ ਲਾ ਜਿਹੜਾ ਮਗਰਲਾ ਥਣ ਕਿ ਬਹਿਣੀ ਵਾਲਾ ਕਿ ਬਹਿਣੀ ਵਾਲਾ ਮੂਹਰਲੇ ਜਿਹੜੇ ਜਿਵੇਂ ਇੱਧਰ ਇੱਕ ਦੇ ਬਰਾਬਰ ਥਣ ਜਿਹੜੇ ਮੂਹਰਲੇ, ਹੂੰ, ਵੀ ਇੱਕ ਥਾਂ ਦੇ ਜੇ ਪੰਜਾਹ ਧਾਰਾਂ ਦੇ ਇੱਕ 'ਚ ਤੀਹ ਆਉਂਦੀਆਂ, ਪੱਚੀ ਪੈਸੇ ਯਾਰ।
ਨਹੀਂ ਨਹੀਂ ਮੂਹਰਲਿਆਂ ਚੋਂ ਆਪਸ ਵਿੱਚ ਅਗਾੜੀ ਚੋਂ। ਹਾਂ, ਜੇ ਆਪਾਂ ਹੁਣ ਦੋਨੇ ਮੂਹਰਲੇ ਥਣ ਫੜ ਕੇ ਚੋਣੇ ਆ ਜੇ, ਹਾਂ ਇਹ ਪੱਚੀ ਪੈਸੇ ਦੁੱਧ ਉਹ ਚ ਘੱਟ ਆ ਯਾਰ।
ਠੀਕ ਹੈ ਵੀਰੇ, ਕੋਈ ਗੱਲ ਨਹੀਂ, ਠੀਕ ਹੈ।
ਹਾਂ ਵੀ ਜਾਣੀ ਕਾਰਨ ਪਤਾ ਨਹੀਂ ਕੀ।
ਉਹ ਤਾਂ ਮੈਨੂੰ ਹੋਮੋਪੈਥਿਕ ਦੀ ਦਵਾਈ ਦਿੱਤੀ ਜਾਵੇ ਵੀਰੇ ਕਲੀਅਰ।
ਨਹੀਂ ਆਪਾਂ ਨੂੰ ਦੱਸਣਾ ਬਾਈ ਅਗਲੇ ਨੂੰ ਫਰਜ਼ ਬਣਦਾ।
ਨਹੀਂ ਨਹੀਂ ਵੀਰੇ, ਦੂਰੋਂ ਆ ਜੇ ਅਗਲਾ, ਗਲਤ ਗੱਲ ਹੈ ਹਨਾ।
ਹਾਂ,
ਅਰੇ ਤੋਰੀ ਵੀਰੇ ਕੱਢੀ ਮਾਰੋ ਮੜ ਖੁੱਲ ਗਈ ਵੀਰੇ। ਰੇਟ ਵੀ ਦੱਸ ਦਿਆਂ ਤੁਹਾਨੂੰ ਮਗਰ ਮਤਲਬ ਮਗਰ ਹੈਗਾ ਇਹਦੇ ਬਲੀ ਬੱਧਨੀ ਵਾਲੇ ਦਾ ਕੱਟਾ ਬਾ ਕਮਾਲ। ਤੇ ਬਲੀ ਸਾਹਣ ਇੱਕ ਅਜਿਹਾ ਸਾਹਣ ਸੀ ਜਿਹਦੀਆਂ ਕੱਟੀਆਂ ਨੇ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਦੁੱਧ ਦਾ ਰਿਕਾਰਡ ਜਿਹੜਾ ਪਹਿਲੇ ਸੂਏ ਪੀਕ ਲੈਵਲ ਬਣਾਇਆ ਹੋਇਆ। ਤੁਸੀਂ ਆਪ ਹੀ ਜਾਣਦੇ ਆ, ਬੜਾ ਕਹਿਣ ਦੀ ਲੋੜ ਨਹੀਂ ਮੈਨੂੰ ਉਹਦੇ ਬਾਰੇ, ਕਿਉਂਕਿ ਉਹ ਆਪ ਹੀ ਚਰਚਾ ਦਾ ਵਿਸ਼ਾ ਵਾ ਮਿੱਤਰੋ। ਹਾਂ ਲੈ ਜਾ ਬਾਈ, ਲੇਵਾ ਲੂਵਾ ਵੇਖੋ ਬਾਈ ਕਰਾਂ ਦੀ। ਹੂੰ, ਅਡਰ ਦੀ ਕੁਆਲਿਟੀ ਹਰ ਪੱਖ ਆ ਜਿਹੜਾ ਮੈਂ ਦਾ ਉਹ ਕੋਕੇ ਜੜਦਾ ਫਿਰਦਾ। ਲਿਆ ਵੀਰੇ ਮੋੜ ਦੇ ਵੱਡੇ ਬਾਈ, ਸੋਹਣੀ ਤਿਆਰ ਹੋਈ ਹੋਈ ਹੈ ਮਿੱਤਰੋ, ਦੇਖੋ ਕਿ ਤੁਸੀਂ, ਕਿਉਂਕਿ ਮੈਂ ਬਲਾਰ ਤਾਂ ਕਰਕੇ ਲਾਇਆ ਹੋਇਆ, ਮਗਰਲੀਆਂ ਚੀਜ਼ਾਂ ਜਿਹੜੀਆਂ ਉਹ ਕਲੀਅਰ ਨਾ ਦਿਸਣ ਫਿਰ YouTube ਤੇ ਕੋਈ ਦਿੱਕਤ ਨਹੀਂ ਆਉਂਦੀ ਸਾਨੂੰ ਮਿੱਤਰੋ। ਆਹ ਦੇਖ ਸਕਦੇ ਹੋ ਤੁਸੀਂ। ਹੂੰ, ਠੀਕ ਆ ਬਾਈ, ਓਕੇ ਆ। ਲੇਵਾ ਤੁਹਾਨੂੰ ਇੱਕ ਵਾਰੀ ਮੈਂ ਫਿਰ ਤੋਂ ਨਜ਼ਦੀਕ ਤੋਂ ਵਿਖਾਊਂਗਾ ਮਿੱਤਰੋ, ਉਹ ਬਾਅਦ ਸ਼ਾਰਟ ਲਊਂਗਾ ਇਹਦਾ, ਉਹ ਲਾਇਆ ਹੋਊਗਾ ਮੇਰਾ। ਅੱਛਾ ਵੀਰੇ, ਇਹਦਾ ਰੇਟ ਫਿਰ ਕੀ ਕਰੀਏ ਵੱਡੇ ਬਾਈ ਯਾਰ?
ਪਰ ਤਾਂ ਸਰਬੇ ਸਾਨੂੰ ਇਹਦਾ ਮਿਲਦਾ ਸੀ ਦੋ ਲੱਖ ਰੁਪਈਆ,
ਹੂੰ, ਮੈਂ ਵੀ ਦਵਾਉਂਦੀ ਸੀ ਬਾਈ, ਕੋਈ ਸ਼ੱਕ ਨਹੀਂ।
ਪਰ ਇਹਨੇ ਜਿਹੜਾ ਅਠਾਈ ਇਕੱਤੀ ਦੀ ਕੱਟੀ ਦੇ ਦਿੱਤੀ ਆਹ ਨਾਲ ਖੜੀ ਜਿਹੜੀ, ਫਿਰ ਅਸੀਂ ਕੱਟੀ ਦੇ ਗੱਲ ਲੱਗ ਗਏ ਜਾਣੀ।
ਆਹ ਜੀ ਠੀਕ ਆ, ਠੀਕ ਆ ਵੀਰੇ।
ਤੇ ਐਤਕੀ ਵੀ ਆਪਾਂ ਸਵਾਈ ਤਾਈਓ ਹੀ ਸੀਗੀ ਵੀ ਜੇ ਕੱਟੀ ਦਿੱਤੀ ਤਾਂ ਫਿਰ ਆਪਾਂ ਵੇਚਣੀ, ਕਿਉਂ ਆਪਾਂ ਸਪੈਸ਼ਲ ਬਾਹਲਾ ਜਾਣੀ ਸੀਮਨ ਲਵਾਇਆ ਸੀ ਲਿਆ ਕੇ।
ਵੀ ਕੱਟ ਹਾਂ ਵੀ ਸੀਮਨ ਵੀ ਬਹੁਤ ਟਿਕਾਣੇ ਦਾ ਸੀ। ਹਾਂ ਠੀਕ ਹੈ ਵੀਰੇ।
ਹੁਣ ਇਹਦੇ ਜਾਣੀ ਮੂਹਰਲੇ ਥਾਂ ਦੇ ਵਿੱਚ ਜਿੰਨੀਆਂ ਕੁ ਧਾਰਾਂ ਵਾ, ਹੁਣ ਅਸੀਂ ਡੇਢ ਲੱਖ ਰੁਪਈਆ ਮੰਗਦੇ ਇਹਦਾ।
ਹਾਂ ਡੇਢ ਲੱਖ ਰੁਪਏ ਮੰਗਦੇ ਆ ਵੀ ਮੰਨ ਲਾ, ਕਹਿਣ ਤੋਂ ਭਾਵ ਆ ਜੇ ਸੋਚੀਏ ਤਾਂ ਵੀਰੇ ਲੱਖ ਰੁਪਏ ਦੇ ਨੇੜੇ ਤੇੜੇ ਤਾਂ ਵਜਣ ਵਾਲਾ ਪਾਸੇ ਵੀ ਆ ਹਨਾ।
ਹੂੰ
ਨੱਬ
ਹਾਂ ਵੀ ਜਾਣੀ ਉਵੇਂ ਜਾਣੀ ਹੁਣ ਆਪਾਂ ਉਹਨਾਂ ਕੋ ਬੱਟਾ ਵਾ ਮੰਨ ਹੀ ਲੈਣੇ ਵੀ ਅਗਲੇ ਦਾ ਅਗਲੇ ਦਾ ਤਾਂ ਹੁਣ ਇਹ 'ਚ ਕੋਈ ਕਸੂਰ ਨਹੀਂ।
ਹਾਂ ਨਹੀਂ ਸਹੀ ਗੱਲ ਆ ਵੀਰੇ, ਪਰ ਦੁੱਧ ਪੀਣ ਨੂੰ ਮਾੜੀ ਨਹੀਂ ਕੋਈ ਬਾਈ ਯਾਰ।
ਹਾਂ,
ਹੋਮੋਪੈਥਿਕ ਦੀ ਦਵਾਈ ਨਾਲ ਸਹੀ ਹੋ ਜੂ ਮੇਰਾ ਮਨ ਕਹਿੰਦਾ ਵੀਰੇ, ਕਿ ਨਹੀਂ ਕਹਿੰਦਾ? ਤੇਰਾ ਮਨ ਕੀ ਕਹਿੰਦਾ?
ਸੌ ਪਰਸੈਂਟ ਹੋਣੀ ਚਾਹੀਦੀ ਹੈ, ਇਹਨੂੰ ਕਿਹੜਾ ਕੋਈ ਮਿਸਟੇਟਸ ਆਈ ਆ ਵੀ ਕੁਦਰਤੀ ਹੁਣ ਅਸੀਂ ਬਸ ਉਦੋਂ ਆਪਾਂ ਧਾਰਾ ਛੱਡ ਦਿੰਦੇ ਹਾਂ, ਪਰ ਜਿਹਦਾ ਟੂਬਾ ਟਾਪਾ ਚੜਾਉਣੀਆਂ ਚਾਹੀਦੀਆਂ ਅਸਲ ਬੰਦੇ ਨੂੰ।
ਹਾਂ ਵੀ ਮੈਂ ਹਾਂ ਹੂੰ, ਮਤਲਬ ਬਰੀਕੀ ਦੇ ਵਿੱਚ ਨਹੀਂ ਪੈਂਦੇ ਆਪਾਂ।
ਹਾਂ, ਬਰੀਕੀ 'ਚ ਪਏ ਨੇ।
ਅੱਛਾ ਇਹ ਤਾਂ ਕੱਟੀ ਜਿਹੜੀ ਇਸੇ ਦੀ, ਇੱਕ ਆਹ ਕੱਟੀ ਪਰਾਂ ਖੜੀ ਪਈ।
ਇਹ ਵੀ ਬਲੀ ਬੱਧਨੀ ਵਾਲੇ ਦੇ ਆ, ਇਹ ਜਿਹੜੀ ਉਹ ਕੰਨੀ ਤੇ ਝੋਟੀ ਆ ਇਹ ਉਹਦੀ ਆ।
ਹਾਂ ਵੀਰੇ ਉਹ ਆਉਂਦੀ ਆ, ਠੀਕ ਆ ਵੀਰੇ। ਅੱਛਾ ਕੱਟ ਹੂੰ
ਹਾਂ, ਇਹ ਇੱਕ ਹੋਰ ਵੀ ਗੱਲ ਆ, ਇਹ ਗੜਵਾਸੂ ਦਾ ਸੀਮਨ ਬਣਿਆ ਹੋਇਆ ਸੀਗਾ, ਜੈ ਸਿੰਘ ਤੋਂ ਆਪਾਂ ਲਿਆਂਦਾ ਸੀਗਾ, ਇਹ ਉਹ ਗੜਵਾਸੂ ਵਾਲੇ ਸੀਮਨ ਦੇ ਦੋਨੇ ਬੱਚੇ।
ਹਾਂ ਗੜਵਾਸ ਵਾਲੇ ਸੀਮਨ ਦੇ।
ਐਤਕੀ ਵੀ ਆਪਾਂ ਉਹਦੇ ਹੁਣ ਬਲੀ ਬੱਧਨੀ ਲਾਉਣਾ ਸੀ ਪਹਿਲੀ ਦੇ, ਆਪਣੇ ਕੋਲੇ ਸਟਰਾਰ ਹੈਗਾ ਇੱਕ, ਹੁਣ ਘਰੇ ਸਿਲੰਡਰ ਰੱਖਿਆ ਵਾ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ,
ਤੇ ਫਿਰ ਐਤਕੀ ਤਰਤਾਲੀ ਚੁਰੰਜਾ ਤੋਂ ਗੱਭਣ ਕਰਾਈ ਆ, ਉਹ ਆਪ ਐਮ ਐਕਸ ਅਠਾਸੀ ਦੀ ਆ, ਜਿਹੜੀ ਉਹਦੀ ਮਾਂ ਸੀਗੀ
ਠੀਕ ਹੈ। ਹਾਂ ਵੀਰੇ ਖੋਲੀ ਮਾੜੀ ਝੋਟੀ ਲਈ ਖੋਲ ਕੇ ਉਹ ਵੱਡੇ ਬਾਈ।
ਉਹ ਉਹਦੀ ਮਾਂ ਉਹਦੀ ਮਾਂ ਦੀ ਮਾਂ ਤੇ ਇਹਦੀ ਮਾਂ ਉਹ ਐਸ ਐਮ ਦੋ ਸੌ ਤੇਈ ਦੀ ਇੱਕੇ ਮਾਵਾਂ ਦੀਆਂ ਸੀ।
ਹੂੰ ਇੱਕੋ ਹੀ ਮਾਵਾਂ ਦੇ। ਅੱਛਾ ਜਿਹੜੀ ਉਹ ਪਰਲੀ ਝੋਟੀ ਆ ਉਹ ਕਿੰਨਾ ਦੁੱਧ ਤੇ ਚੱਲ ਗਈ ਬਾਈ
ਉਹ ਜਾਣੀ ਉਹਨੇ ਸਾਢੇ ਬਾਰਾਂ ਕਿਲੋ ਦਿੱਤਾ।
ਪਹਿਲੇ ਸੂਏ ਦੇ ਵਿੱਚ?
ਹਾਂ, ਉਹਦੇ ਜਾਣੀ ਦੋ ਦੋ ਦੰਦ ਸੂਣ ਤੋਂ ਬਾਅਦ ਇਹਨੇ ਚਾਰ ਦੰਦ ਸਿੱਟੇ ਆ।
ਤੇ ਮੰਨ ਲਾ ਕਿਆ ਬਾਤ ਆ ਬਾਈ, ਬਹੁਤ ਸੋਹਣੀ ਆ।
ਹਾਂ, ਇਹ ਜਿਹੜੀ ਝੋਟੀ ਆ ਹੁਣ ਇਹ ਛੇ ਦੰਦ ਆ ਹਜੇ, ਜਿਹੜੀ ਵੱਡੀ ਆ।
ਠੀਕ ਹੈ, ਬਿਊਟੀ ਬਾਡੀ ਬੜੀ ਕਮਾਲ ਆ ਝੋਟੀ ਦੇ ਵਿੱਚ ਹਨਾ ਵੀਰੇ, ਪਰਮਾਤਮਾ ਵੱਲੋਂ ਹੁਸਨ ਬਹੁਤ ਦਿੱਤਾ।
ਹਾਂ, ਇਹ ਫਿਰ ਹਾਂ ਇਹਦੀ ਤਾਂ ਮਾਂ ਵੀ ਉਹ ਆਪਾਂ ਦਿਖਾ ਦਿਆਂਗੇ, ਖਾਈਓ ਵੀ ਬਹੁਤ ਜਾਣੀ ਭਾਰੀ ਮੱਝ ਤੇ ਬਹੁਤ ਲੇਵਾ ਲੂਵਾ ਸੀਗਾ।
ਲੈ ਜੀ ਵੀਰੇ ਮੋੜ ਦੀ ਬੰਨ। ਹੂੰ ਹੂੰ
ਇਹ ਤਾਂ ਜਿੱਦਾਂ ਸਾਡੇ ਨਾਲ ਲਾਈਨ ਨਿਕਲੀ ਆ ਤੇ ਉਹ ਖੰਭਾ ਪੱਟਣ ਵਾਲੀ ਕਰੇਨ ਜੀ ਨਹੀਂ ਆਈ ਸੀਗੀ, ਉਹਦੇ ਉਹਨੇ ਉਹ ਤੋਂ ਡਰ ਗਈ, ਇਹ ਰਹਿਕਦੀ ਆ ਉਹਦੇ ਦੀ।
ਹੂੰ ਹਾਂਜੀ, ਠੀਕ ਹੈ ਵੀਰੇ, ਠੀਕ ਹੈ।
ਹੁਣ
ਅੱਛਾ ਵੀਰੇ, ਇਹ ਕਿੰਨੇ ਦੁੱਧ ਤੇ ਚੱਲ ਗਈ ਮੈਨੂੰ ਦੱਸਿਆ ਤੁਸੀਂ?
ਸਾਢੇ ਬਾਰਾਂ ਕਿਲੋ ਦਾ ਦਿੰਦੀ ਰਹੀ ਇਹ।
ਸਾਢੇ ਬਾਰਾਂ ਕਿਲੋ।
ਹੂੰ, ਜਿਹੜੇ ਆਪਣੀ ਸੇਵਾ ਆਮ ਆ, ਜਾਣੀ ਆਪਾਂ ਉਹ ਖੰਡਾ ਚੂਰੀ ਚਾਰੀ ਇਹੋ ਜਿਹਾ ਕੁਛ ਨਹੀਂ ਪਾਉਂਦੇ ਗੇ।
ਅੱਛਾ ਵੱਡੇ ਬਾਈ, ਇਹ ਮਤਲਬ ਵੀ ਇਹ ਹੋਰ ਆ, ਕੱਟੀ ਦੀ ਕੁਆਲਿਟੀ ਬੜੀ ਜ਼ਬਰਦਸਤ ਆ ਹਨਾ ਬਾਈ? ਹੂੰ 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 ਜੇ ਕੋਈ ਬੰਦਾ ਕੇਅਰ ਵਾਲਾ ਹੋਵੇ ਪੂਰੀ ਗੱਲ ਟਿਕਾਣੇ ਲਾ ਜੂ ਹਨਾ।
ਬਹੁਤ ਵਧੀਆ ਝੋਟੀ ਹੈ, ਬਹੁਤ ਐਤਕੀ ਵਜਨ ਬਹੁਤ ਬਣਾ ਜੂਗੀ। ਹੂੰ,
ਅੱਛਾ ਵੀਰੇ, ਇੱਕ ਗੱਲ ਹੋਰ ਆ, ਇਹ ਮਤਲਬ ਜਿਹੜੀ ਨੀਲੀ ਦੀ ਝੋਟੀ ਨਾਲ ਖੜੀ ਉਹ ਫਿਰ ਵੀਰੇ ਇਹ ਵੀ ਕੱਢੀ ਬਾਨੂੰ ਨੀਲੀ ਵਾਲੀ ਵੀਰੇ?
ਇਹ ਨੀਲੀ ਵਾਲੀ ਝੋਟੀ ਅਸੀਂ ਆਪਦੇ ਰਿਸ਼ਤੇਦਾਰੇ ਵਾਲਿਆਂ ਚੋਂ ਕੱਟੀ ਲਿਆਂਦੀ ਛੋਟੀ ਜੀ।
ਠੀਕ ਹੈ ਵੀਰੇ
ਇਹ ਬਾਦਸ਼ਾਹ ਬੁੱਲ ਦੀ ਉਹਨਾਂ ਨੇ ਰੋਡਿਆਂ ਵਾਲੇ ਜੱਗੇ ਵਾਲੇ ਸਾਹ ਦੀ ਦੱਸਿਆ ਸੀਗਾ, ਤੇ ਇਹ ਇੱਕ ਤਰੀਕ ਨੂੰ ਇਹਨੂੰ ਪੰਜਵਾਂ ਮਹੀਨਾ ਲਾ ਗਿਆ।
ਜੀ।
ਹੁਣ ਇਹਦੇ ਪੰਜ ਸੌ ਸੱਤ ਨੰਬਰ ਜਿਹੜਾ ਗੜਵਾਸੂ ਦਾ ਸੀ ਮੈਨੂੰ ਬੁੱਲ, ਉਹਦੇ ਤੋਂ ਗੱਭਣ, ਹੁਣ ਉਹਦੇ ਤੋਂ ਗੱਭਣ ਹੈ।
ਹਾਂਜੀ ਹਾਂਜੀ, ਹਾਂ, ਉਹ ਉਹਦੇ ਤੋਂ ਗੱਭਣ ਕਰਾਤੀ ਹਨਾ। ਕੱਟੀ ਦੀ ਇਹਦੀ ਵੀ ਬਾਡੀ ਬਣਤਰ ਬਹੁਤ ਕਮਾਲ ਆ ਹਨਾ।
ਇਹ ਤਾਂਹੀਓ ਕੱਟੀ ਲਿਆਂਦੀ ਸੀਗੀ, ਯਾਨੀ ਪਹਿਲਾਂ ਤੋਂ ਹੀ ਬਹੁਤ ਚੰਗੀ ਸੀ ਕੱਟੀ।
ਹੂੰ ਨਹੀਂ, ਖੁੱਲੀ ਡੁੱਲੀ ਬਹੁਤ ਆ ਕੱਟੀ ਵੀਰੇ ਹਨਾ।
ਹਾਂ, ਬਹੁਤ ਵਜਨ ਵਾਲੀ ਮੱਝ ਬਣੂਗੀ ਇਹ ਵੀ।
ਲਿਆ ਬਾਈ, ਮੋੜ ਲਿਆ ਵੱਡੇ ਬਾਈ। ਮੰਨ ਲਾ ਕਹਿਣ ਤੋਂ ਭਾਵੇਂ ਆ ਫਿਰ ਵੀਰੇ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਮਿਹਰ ਕਰੇ, ਅੱਜ ਤੋਂ ਪੰਜਾਂ ਸਾਲਾਂ ਨੂੰ ਜਾਨਵਰ ਟਿਕਾਣੇ ਨਜ਼ਰ ਆਉਣਗੇ ਹਨਾ।
ਹੂੰ, ਗਾਣੇ ਇਹ ਮੂੰਹ ਹਜੇ ਖੀਰੀ ਹੈ ਇਹ ਵੀ।
ਖੀਰੀ ਆ ਹੈ, ਪੰਜਾਂ ਮਹੀਨੇ ਦੀ ਗੱਭਣ ਹੋ ਗਈ।
ਹਾਂ ਹਾਂ,
ਠੀਕ ਆ ਵੀਰੇ। ਖੁਰਾਕ ਫਿਰ ਕੀ ਚੱਲਦੀ ਹੈ ਵੀਰੇ,
ਖੁਰਾਕ ਇਹ ਸੇਮ ਸਾਰੀਆਂ ਨੂੰ, ਚਾਲੀ ਕਿੱਲੋ ਮੱਕੀ, ਪੈਂਤੀ ਕਿੱਲੋ ਵੀਹ ਕਿੱਲੋ ਮਾਸਟਰਡ ਸੋਇਆ ਦਾ ਜਿਹੜਾ, ਤੇ ਵੀਹ ਕਿੱਲੋ ਸੋਇਆ ਆਪਣੀ ਜਿਹੜੀ ਸਰ੍ਹੋਂ ਦੀ ਤਾਜ ਮਹਿਲ ਦੀ ਖਲ ਆਉਂਦੀ ਹੈ, ਤੇ ਬਾਕੀ ਅੱਧਾ ਕਿੱਲੋ ਕਾਲਾ ਨੂਣ ਤੇ ਅੱਧਾ ਕਿੱਲੋ ਜਿਹੜਾ ਆਪਣਾ ਸਾਲਟ ਆਮ ਚੱਲਦਾ।
ਕਿਵੇਂ ਕੀ ਪਾਉਣੇ ਨੇ ਵੀਰੇ? ਜੀ ਜੀ ਜੀ। ਤੇ ਇਹ ਇਹ ਫਿਰ ਇੱਕ ਡੰਗ ਦੀ ਪਸ਼ੂ ਨੂੰ ਕਿੰਨੀ ਪਾ ਦਿੰਦੇ ਵੀਰੇ?
ਇਹ ਜਾਣੀ ਘੱਟੋ ਘੱਟ ਜਾਣੀ ਆਪਾਂ ਵੀ ਦੋ ਕੁ ਕਿੱਲੋ ਫੀਡ ਤਾਂ ਡੰਗ ਦੀ ਪਸ਼ੂ ਨੂੰ ਹਰੇਕ ਨੂੰ ਪਾਉਣੀ ਹੀ ਹੈ।
ਪਾਉਣੇ ਪਾਉਣੇ, ਠੀਕ। ਜਿਵੇਂ ਜਿਵੇਂ ਵੱਡਾ ਹੁੰਦਾ ਜਾਂਦਾ ਫਿਰ ਉਵੇਂ ਉਵੇਂ ਖੁਰਾਕ ਥੋੜੀ।
ਹਾਂ ਹਾਂ, ਜਿਵੇਂ ਹੁਣ ਜ਼ਿਆਦਾ ਦੁੱਧ ਵਾਲੀ ਜੇ ਕੋਈ ਗਾਈਆਂ ਬਾਹਰ ਬੈਠੀਆਂ ਜ਼ਿਆਦਾ ਦੁੱਧ ਵਾਲੀਆਂ, ਫਿਰ ਉਹਨਾਂ ਨੂੰ ਵੱਧ ਪਈ।
ਹੂੰ ਗਾਈਆਂ ਕਿੰਨੀਆਂ ਰੱਖੀਆਂ ਹੋਈਆਂ ਬ੍ਰਦਰ?
ਗਾਈਆਂ ਆਪਣੇ ਕੋਲ ਚਾ ਤਿੰਨ ਦੁੱਧ ਵਾਲੀਆਂ ਤੇ ਤਿੰਨ ਚਾਰ ਉਹ ਬੈੜਾਂ ਵਿੱਚ, ਸਾਰੀਆਂ ਯਾਨੀ ਪੱਚੀ ਪਲੱਸ ਵਾਲੀਆਂ ਹੈਗੀਆਂ।
ਠੀਕ ਆ, ਉਹ ਵੀ ਚੰਗੇ ਦੁੱਧ ਵਾਲੀਆਂ ਹੀ ਗਾਈਆਂ ਵੀਰੇ। ਠੀਕ ਆ ਬਈ, ਕਿਆ ਬਾਤ ਆ।
ਹੂੰ,
ਅੱਛਾ ਵੀਰੇ, ਮੰਨ ਲਾ ਇਹ ਮੱਝ ਹੀ ਵੇਚਣੀ, ਹੋਰ ਕੋਈ ਜਾਨਵਰ ਦੀ ਕੀਮਤ ਕੋਈ ਬਣਦਾ ਮਨ, ਜਿਵੇਂ ਆ ਕੱਟੀ ਬਲੀ ਦੀ ਹੋ ਗਈ ਜਿਹੜੀ ਵੀਰੇ,
ਜੇ ਕੋਈ ਆਪਾਂ ਨੂੰ ਪੈਸੇ ਦਿੰਦਾ ਹੋਇਆ ਤਾਂ ਫਿਰ ਇਹ ਤਾਂ ਹੈ,
ਜੇ ਆ ਬਲੀ ਦੀ ਕੱਟੀ ਲੈਣੀ ਹੋਵੇ ਕਿੰਨੇ ਦੀ ਦੇ ਦਿਆਂਗੇ ਆਪਾਂ ਅੱਜ? ਜਮਾਂ ਜਸਟਨ ਹੈ ਨਹੀਂ, ਦੱਸ ਦੇ ਖੋਲ ਕੇ ਕੋਈ।
ਇਹ ਤਾਂ ਫਿਰ ਰਹਿ ਕਰਕੇ ਫੋਨ ਤੇ ਰੱਖ ਦੱਸ ਸਕਦੇ ਨਹੀਂ। ਇਹ ਤਾਂ ਐਂ ਨਾ ਫਿਰ ਹੁਣ ਕੱਟੀ ਤੀਜੀ ਚੌਥੀ ਪੀੜ੍ਹੀ ਹੋ ਗਈ ਇਹ।
ਹੂੰ ਬਾਹਲੀ ਚੰਗੀ ਕੱਟੀ ਆ ਵੱਡੇ ਬਾਈ ਹਨਾ।
ਉਹਦੇ ਮੰਨ ਲਾ ਵੀ ਉਹਦੀ ਮਾਂ ਵੀ ਰੇਡੂ ਦੀ ਸੀਗੀ, ਆਪ ਐਮ ਐਕਸ ਅਠਾਸੀ ਦੀ ਆ ਗਈ, ਇਹ ਹੁਣ ਬਲੀ ਦਾ ਸੀਮਨ ਦੀ ਹੈ, ਚੌਥੀ ਪੀੜ੍ਹੀ ਆ ਗਈ ਇਹ।
ਹੂੰ ਹੂੰ ਇਹ ਬਲੀ ਦਾ, ਠੀਕ ਹੈ ਵੀਰੇ। ਅੱਛਾ ਕਹਿਣ ਤੋਂ ਭਾਵੇਂ ਆਈਡੀਆ ਜੇ ਮਾੜਾ ਜਿਹਾ ਦੇ ਦੇ ਮੈਨੂੰ, ਕੀ ਹੋ ਸਕਦਾ ਵੱਡੇ ਵੀਰੇ ਤੇਰੇ ਮੰਨ ਲਾ ਕਰੇ ਮਿਹਰ ਪਰਮਾ।
ਨਹੀਂ, ਮੈਂ ਫਿਰ ਰਾਇ ਕਰਕੇ ਤੁਹਾਨੂੰ ਸਰਬ ਦੱਸ ਦੂੰ।
ਠੀਕ ਹੈ ਵੀਰੇ, ਠੀਕ ਹੈ ਵੱਡੇ ਬਾਈ।
ਹੂੰ, ਫੋਨ ਤੇ ਦੱਸ ਦੇ।
ਚਲੋ ਉਹ ਤਾਂ ਕੋਈ ਗੱਲ ਨੀ, ਤੂੰ ਫੋਨ ਤੇ ਦੱਸ ਦੇ ਹਨਾ।
ਹੂੰ,
ਕੱਟੀ ਦੀ ਐਨੂੰ ਕਰੀ ਝੋਲੀ ਵਿਖਾ ਦਈਏ ਮਾੜੀ ਜੀ ਵੀਰੇ ਦੀ। ਤੇ ਉਹ ਕਿਹੜੇ ਦੀ ਨਾਲ ਦੀ ਜਿਹੜੀ ਕੱਟੀ ਇੱਧਰਲੀ ਦੱਸਿਆ ਸੀ?
ਉਹ ਗੜਵਾਸੂ ਇੱਕ ਮੱਝ ਆ, ਉਹਦੇ ਦਿੱਤਾ ਪੌਣੇ ਉਨੱਤੀ ਕਿਲੋ ਦੁੱਧ।
ਠੀਕ ਹੈ ਵੀਰੇ, ਹੂੰ ਕਿਆ ਬਾਤ ਆ।
ਤੇ ਜਿਹੜਾ ਉਹ ਬਰਾਟ ਗੁੰਮੜ ਵਾਲਾ ਨੀਗਾ, ਦੇਖ ਗਈ ਕਿ ਨਹੀਂ?
ਹਾਂ ਵੀਰੇ, ਹਾਂ ਦਿਸ ਗਈ, ਦਿਸ ਗਈ। ਠੀਕ ਹੈ ਵੀਰੇ,
ਬਰਾਟ ਗੁੰਮੜ ਵਾਲਾ ਇਹ ਸਾਂਝ ਦਾ ਕੱਟਾ ਉਹ ਉਹ ਮੱਝ ਦਾ, ਤੇ ਉਹ ਉਹ ਕੱਟੇ ਦੀ ਕੱਟੀ ਆ ਇਹ ਗੜਵਾਸੂ।
ਠੀਕ ਠੀਕ ਆ, ਠੀਕ ਹੈ। ਐਨੂੰ ਮੱਝ ਨੂੰ ਐਨੂੰ ਕਰੀ ਵੀਰੇ ਮਾੜਾ ਜਿਹਾ ਹੁਣ।
ਜਿਹੜੇ ਬੰਦੇ ਜਾਣੀ ਮੇਲੇ ਮੂਲੇ ਤੇ ਜਾਂਦੇ ਆ, ਉਹ ਸਾਰੇ ਮੱਝ ਵੇਖੀ ਵੀ ਉਹਨਾਂ ਦੀ।
ਠੀਕ ਹੈ, ਮਾੜਾ ਜਿਹੜੇ ਜਾਣਦੇ ਆ ਉਹ ਤੇ ਜਾਣਦੇ ਹੀ ਆ ਹਨਾ।
ਹਾਂ, ਜਾਣੀ ਉਹ ਉਹਦੇ ਉਹ ਆ
ਹੂੰ ਹੂੰ ਹਾਂ, ਆਹ ਹੁਣ ਵੇਖੋ ਮਿੱਤਰੋ ਲੇਵਾ ਮੈਂ ਇਹਦਾ ਕਿਹੜਾ ਦੀ ਤੁਹਾਨੂੰ ਮੈਂ ਦਿਖਾ ਦੇਣਾ।
ਆਹ ਇਹਦੇ ਉਹ ਆ ਦੂਜਾ
ਹੂੰ ਜਿਹੜੇ ਮੈਂ ਆ ਮਗਰਲੇ ਥਣਾਂ ਦੇ ਵਿੱਚ ਆ ਚੱਕਰ।
ਆ ਆ ਇੰਨੀ ਦੀਂਦੀ ਕੋ ਤਾਂ ਹੈ ਨੀ ਗੀ। ਇਹ ਤਾਂ ਜਾਣੀ ਆਪਾਂ ਦੱਸਤਾ ਵੀ ਅਗਲਾ ਬੰਦਾ ਜੇ ਹੁਣ ਕਈ ਵਾਰੀ ਆ ਕੇ
ਹੂੰ ਤੇ ਨਹੀਂ ਇਹ ਇੱਕ ਗਾ- ਮੰਨ ਲਾ ਇੱਕ ਲਾਈਨ ਤੇ ਪਾ- ਪਾਸੇ ਵਾਲੀ ਲਾਈਨ ਦੇ ਵਿੱਚ ਹੀ ਦੁੱਧ ਦਾ ਫਰਕ ਹੈ ਕਿ ਇਹ ਗ- ਗਾੜੀ ਗਾੜੀ ਵਾਲੇ ਥਣਾਂ ਚ ਦੋਵਾਂ ਚ?
ਆ ਮੰਮੀ ਜੀ ਵਾਲਾ ਤੇ ਉਹ ਹਾਂ ਇੱਕੋ ਪਾਸੇ ਹੀ ਆ।
ਹਾਂ, ਇੱਕੇ ਪਾਸੇ ਹੀ ਹੈ, ਇੱਕ ਸਾਈਡ ਦੇ ਵਿੱਚ ਜਾਣੀ ਕਿ ਇੱਕ ਥਾਂ 'ਚ ਫਰਕ ਆ ਤੇ ਇੱਕ 'ਚ ਉਹ ਆ ਗਿਆ ਹਨਾ।
ਹਾਂ, ਉਹ ਉਵੇਂ ਤਾਂ ਆਪ ਇਹਦਾ ਵੀ ਨਹੀਂ ਪਤਾ ਲੱਗਦਾ ਐ ਤਾਂ ਜੇ ਆਪਾਂ ਕਹੀਏ ਹੁਣ ਬੰਦੇ ਨੂੰ ਆਪਾਂ ਅਗਲਾ ਹੁਣ ਜਦੋਂ ਆ ਕੇ ਚੋਣ ਬਹਿ ਗਿਆ ਉਹਨੇ ਬਰੋਬਰ ਥਾਂ ਚੋਏ, ਫਿਰ ਉਹ ਬੰਦਾ ਝੂਠੇ ਜੀ ਹੋਣ ਵਾਲੀ ਗੱਲ ਬਣ ਜਾਂਦੀ ਹੈ।
ਹਾਂ ਹਾਂ ਹਾਂ, ਨਹੀਂ ਸਿਆਣੀ ਗੱਲ ਆ ਬਈ ਬਿਲਕੁਲ।
ਐ ਤਾਂ ਹੁਣ ਪਛਮਾਜ ਵੀ ਨਹੀਂ ਪਤਾ ਲੱਗਣਾ ਜੇ ਕੱਟਾ ਛੱਡ ਦਿੰਦੇ ਨੂੰ, ਉਵੇਂ ਵੀ ਨਹੀਂ ਪਤਾ ਲੱਗਦਾ
ਹੂੰ, ਮੈਂ ਬੜੀ ਡਬਲ ਕੱਦ ਤਾਂ ਬਈ ਹੋਊਗਾ ਸਤਾਹਠ ਅਠਾਹਠ ਇੰਚ ਹੀ ਆ,
ਯਾਰ। ਬਾਕੀ ਇਹ ਹੋਊ ਇੰਨਾ ਤੇ ਜਾਣੀ ਮੂੰਹੋਂ ਵੀ ਇਹ ਛੇ ਦੰਦ ਆ ਇਹ ਝੋਟੀ।
ਛੇ ਦੰਦ ਦਾ ਹੈ।
ਹਾਂ, ਇਹ ਬੀ ਵਨ ਆ ਕੰਨਾਂ ਵਾਲੇ ਦੰਦ ਖੜੇ ਆ।
ਇਹ ਕਿਹੜੇ ਦੀ ਦੱਸਿਆ ਸੀ ਆਪ? ਹੂੰ, ਕਿਆ ਬਾਤ ਆ ਬਈ, ਵਾਕਈ ਸਹੀ ਗੱਲ ਆ ਯਾਰ, ਬੜੀ ਜ਼ਰੂਰ ਨਾਲ ਸਾਂਭੀ ਝੋਟੀ ਸੀ ਹਨਾ।
ਇਹ ਐਚ ਐਲ ਹੂੰ
ਹੂੰ, ਦੋ ਲੱਖ ਰੁਪਏ ਲੱਗ ਗਏ ਪਿਛਲੀ ਵਾਰੀ ਹੈ।
ਦੋ ਲੱਖ ਦਾ ਯਾਨੀ ਸਾਨੂੰ ਬੰਦਾ ਮਿਹਨਤਾਂ ਕਰਦਾ ਸੀਗਾ ਅਜੇ ਉਹ ਫਿਰ ਕੱਟੀ ਦੀ ਕੱਟੀ ਦੇ ਮਾਰੇ ਉਹ ਕੱਟੀ ਦੀ ਝੋਲੀ ਚਾਲੀ ਬੜੀ ਚੰਗੀ ਇਹਦੀ।
ਹੂੰ, ਝੋਟੀ ਕਰਾਉਂਦੀ ਸੀ ਬਈ, ਕੋਈ ਚੱਕ ਨਹੀਂ। ਹੂੰ, ਨਹੀਂ ਝੋਟ ਮੈਂ ਕਰਾਉਂਦੀ ਆ ਬਈ, ਤੂੰ ਪੈਸੇ ਦਾ ਜੇਬ ਚੋਂ ਪੱਗਾ ਉਹ ਕਢਾਉਣਾ ਮੈਂ।
ਹਾਂ, ਇਹ ਤਾਂ ਇਹਨੂੰ ਤਾਂ ਪੂਰੀ ਹੁਣ ਝੋਲੀ ਝਾਲੀ ਲੱਗੀ ਵੀ ਆਵੇ।
ਹੂੰ, ਬੜੀ ਚੰਗੀ ਕੱਟੀ ਦੀ ਝੋਲੀ ਹਨਾ।
ਉਹ ਕੱਟ ਜਾਣੀ ਮੱਝ ਮੈਨੂੰ ਚੰਗੀ ਕੋਈ ਬਾਹਲੀ ਲੱਗੀ ਸੀ, ਮੈਂ ਤਾਂ ਫਿਰ ਉਹ ਕੱਟੇ ਦਾ ਸੀਮਨ ਲਾਇਆ ਸੀ ਇਹਦੇ।
ਨਹੀਂ ਨਹੀਂ ਸਿਆਣੀ ਗੱਲ ਆ ਵੀਰੇ।
ਹੂੰ
ਅੱਛਾ ਹੁਣ ਫਿਰ ਇਹ ਵੇਚ ਕੇ ਫਿਰ ਅੱਗੇ ਹੋਰ ਮੈਂ ਮੂੰਹ ਖਰੀਦੇਗਾ ਦੁੱਧ ਦਾ ਕਿ ਸਰ ਇਹ ਕੱਟੀਆਂ ਤਿਆਰ ਕਰੇਗਾ ਪਿੱਛੇ?
ਨਹੀਂ ਆਪਣੇ ਕੋਲੇ ਹੁਣ ਹੈਗੇ ਚਾਰ ਪਸ਼ੂ ਆਹ ਮਗਰ ਚਾਰੇ, ਹੁਣ ਦੋ ਤਾਂ ਗੱਭਣਾ ਹੀ ਆ ਇਹ।
ਹਾਂ ਹਾਂ, ਦੋ ਦਾ ਗੱਭਣਾ ਹੀ ਆ।
ਹੁਣ ਆਪਾਂ ਜਾਣੀ ਇਹ ਤੋਂ ਬਾਅਦ ਰਿਸਕ ਲਿਆ ਹੀ ਨਹੀਂ ਕਰਨਾ, ਆਪਾਂ ਸੈਕਸਡ ਸੀਮਨ ਲਾਇਆ ਕਰਨਾ।
ਹਾਂ ਵੀ ਮੰਨ ਲਾ ਸੈਕਸਡ ਸੀਮਨ ਤੇ ਰਹਿਣਾ।
ਕਿਉਂ ਪਸ਼ੂ ਹੈਗਾ ਸੀਮਤ ਮੱਝਾਂ 'ਚ ਇੰਨੇ ਹੁਣ ਆਪਾਂ ਬਾਹਲੇ ਵਧਾ ਵੀ ਨਹੀਂ ਸਕਦੇ ਵੀ ਜਿਹੜਾ ਪੰਦਰਾਂ ਸੋਲਾਂ ਰੱਖ ਲਈਏ।
ਹੂੰ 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 ਨਹੀਂ ਇੱਕ ਗੱਲ ਮੈਂ ਹੋਰ ਵੀ ਵੀਰੇ ਸੈਕਸਡ ਸੀਮਨ ਦੇ ਵਿੱਚ ਇਹ ਜਾਣਦਾ, ਜਿੱਥੋਂ ਤੱਕ ਮੈਂ ਗਿਆ, ਵੀ ਬੰਦੇ ਦਾ ਸਾਲ ਨਹੀਂ ਖਰਾਬ ਹੁੰਦਾ।
ਹੂੰ ਹਾਂ ਬਸ ਵੀ ਕੱਟੀ ਆਵੇ ਆਪਣੇ ਹੁਣ ਕੱਟਾ, ਹੁਣ ਆਹ ਕੱਟਾ ਆ ਗਿਆ, ਹੁਣ ਕਿੰਨਾ ਤਾਂ ਇਹਦਾ ਜ਼ੋਰ ਲਾ ਕੇ ਸੀਮਨ ਲਾਇਆ ਸੀਗਾ ਤੇ ਹਾਂ ਕਿੱਡਾ ਹੁਣ ਕਿੱਡੀ ਝੋਟੀ ਦੇਣੀ ਸੀ ਬਣਨੀ ਸੀ।
ਹਾਂ ਹੂੰ, ਹੁਣ ਇਹ ਸਾਲ ਪਿੱਛੇ ਵੱਜਾ, ਕਿੱਡੀ ਬਾਡੀ ਬੰਤਰ, ਕਿੱਡੀ ਕਮਾਲ ਕੱਟੇ ਦੀ ਹਨਾ।
ਇਹਦੀਆਂ ਲੱਤਾਂ ਅਜੇ ਕੱਲ੍ਹ ਸਿੱਧੀਆਂ ਹੋਈਆਂ, ਇਹਦਾ ਵਜਨ ਬਾਹਲਾ ਸੀਗਾ ਤੇ ਸਿੱਧਾ ਹੀ ਨਹੀਂ ਹੋਇਆ ਜਾਂਦਾ ਸੀ।
ਹੂੰ ਤੇ ਹੂੰ ਨਹੀਂ ਸਹੀ ਗੱਲ ਆ ਵੀਰੇ। ਅੱਛਾ ਨੰਬਰ ਕਿੰਨਾ ਆ ਗਿਆ ਵੱਡੇ ਵੀਰੇ,
ਹੂੰ ਬੋਲੇ
ਦੱਸਿਓ ਵੀਰੇ ਨੰਬਰ।
ਚੁਰਾਨਵੇਂ ਛੇ ਸੌ ਤੀਹ ਇਕਿਆਸੀ ਦੋ ਸੌ ਚਾਲੀ ਚਾਲੀ
ਚੁਰਾਨਵੇਂ ਛੇ ਸੌ ਤੀਹ ਇਕਿਆਸੀ ਦੋ ਸੌ ਚਾਲੀ, ਚੁਰਾਨਵੇਂ ਛੇ ਸੌ ਤੀਹ ਇਕਿਆਸੀ ਦੋ ਸੌ ਚਾਲੀ।
ਚਾਲੀ।
ਵੀਰੇ ਤੂੰ ਵੀ ਆਈ ਇੱਧਰ ਯਾਰ ਹਨਾ, ਵੀ ਰੱਖ ਕੇ ਕੀ ਲੈਣਾ। ਸਹੀ ਗੱਲ ਆ ਵੀਰੇ, ਕਮਾਈ ਆਪਣੀ ਇਹ ਆ। ਤੇ ਇਹ ਮਿੱਤਰੋ ਬਾਈ ਦੇ ਜਾਨਵਰ ਸੀ, ਪਿੰਡ ਹੈਗਾ ਸੀ ਕਿਹੜਾ, ਗੁਲਾਬ ਗੰਜੀ ਗੁਲਾਬ ਸਿੰਘ ਵਾਲਾ।
ਗੰਜੀ ਗਲਾਸ ਮਾਤ ਭਾਈ।
ਮੈਨੂੰ ਮੈਂ ਪਹਿਲੀ ਵਾਰੀ ਆਇਆ ਤੇਰੇ ਪਿੰਡ ਦੇ ਵਿੱਚ ਬਾਈ।
ਅੱਛਾ।
ਠੀਕ ਹੈ ਬਈ ਮਿੱਤਰੋ, ਗੱਲਬਾਤ ਲਈ ਨੰਬਰ ਸਕਰੀਨ ਤੇ, ਸਮਾਧ ਭਾਈ ਕੋਈ ਸਾਰੇ ਪਿੰਡ ਗਏ ਹੋਏ ਮੇਰੇ। ਧੰਨਵਾਦ ਆ ਮਿੱਤਰੋ, ਸ਼ੁਕਰੀਆ।